ਜੈ ਭੀਮ ਦੋਸਤੋ, EQUALITY AND JUSTICE Patiala online ਰੋਜ਼ਾਨਾ ਪੇਪਰ ਅਤੇ EQUALITY AND JUSTICE Patiala YouTube channel, ਜੋ ਇੰਜੀਨੀਅਰ Hardip Singh Chumber Patiala ਤੋਂ ਚਲਾ ਰਹੇ ਹਨ, ਚੁੰਬਰ ਸਾਹਿਬ ਦੁਆਰਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਭਾਸ਼ਣ, ਜੋ 1927 ਵਿੱਚ ਮਹਾੜ ਸਤਿਆਗ੍ਰਹਿ ਦੇ ਬਾਅਦ ਦਿੱਤਾ ਗਿਆ ਸੀ ਅਤੇ ਬਾਬਾ ਸਾਹਿਬ ਨੇ ਕਿਹਾ ਸੀ, ਅਛੂਤਾਂ ਲਈ ਆਰਥਿਕ ਆਜ਼ਾਦੀ ਜ਼ਰੂਰੀ ਹੈ। ਮੈਂ ਨੀਰਜਾ ਭਾਰਤੀ ਉਸ ਭਾਸ਼ਣ ਦਾ ਵਿਸ਼ਲੇਸ਼ਣ ਤੁਹਾਡੇ ਨਾਲ ਸਾਂਝਾ ਕਰਾਂਗੀ। ਇਹ ਵਿਸ਼ਲੇਸ਼ਣ ਦੋ ਬਹੁਤ ਹੀ ਸਿਆਣੇ ਪਾਤਰਾਂ ਰਾਹੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਭਾਸ਼ਣ ਰਾਹੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਬਾਬਾ ਸਾਹਿਬ ਆਪਣੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਸਨ। ਜ਼ਿਆਦਾ ਦੇਰੀ ਨਾ ਕਰਦੇ ਹੋਏ ਸ਼ੁਰੂ ਕਰਦੇ ਹਾਂ।
ਸਵਾਗਤ ਹੈ। ਅੱਜ ਆਪਾਂ ਇੱਕ ਬਹੁਤ, ਮਤਲਬ ਬਹੁਤ ਹੀ ਖਾਸ ਇਤਿਹਾਸਿਕ ਭਾਸ਼ਣ ਦੀ ਗੱਲ ਕਰ ਰਹੇ ਹਾਂ।
ਹਾਂਜੀ।
ਇਹ dr. br ambedkar ਨੇ 1927 ਵਿੱਚ ਦਿੱਤਾ ਸੀ, ਸੋਲਾਪੁਰ ਵਿੱਚ, ਉਹ ਵੀ ਮਹਾੜ ਸੱਤਿਆਗ੍ਰਹਿ ਤੋਂ ਕਹਿ ਲਓ ਐਨ ਬਾਅਦ 'ਚ।
ਬਿਲਕੁਲ। ਉਹ ਟਾਈਮ ਬੜਾ, ਕਿਵੇਂ ਕਹਾਂ, ਨਾਜ਼ੁਕ ਸੀ। ਮਹਾੜ 'ਚ ਜਦੋਂ ਚਵਦਾਰ ਤਲਾਬ ਤੋਂ ਪਾਣੀ ਲੈਣ ਦੇ ਹੱਕ ਲਈ ਉਹ ਸੰਘਰਸ਼ ਹੋਇਆ ਨਾ, ਉਸ ਤੋਂ ਬਾਅਦ ਜਿਹੜਾ ਅਛੂਤ ਭਾਈਚਾਰਾ ਸੀ, ਖਾਸ ਕਰਕੇ ਮਹਾਰ ਜਾਤੀ, ਉਹਨਾਂ ਨੂੰ ਸਵਰਨ ਹਿੰਦੂਆਂ ਵੱਲੋਂ ਖੁੱਲ੍ਹੇਆਮ ਧਮਕੀਆਂ ਮਿਲਣ ਲੱਗ ਪਈਆਂ ਸੀ ਆਰਥਿਕ ਬਾਈਕਾਟ ਦੀਆਂ।
ਹਾਂਜੀ ਹਾਂਜੀ
ਤਾਂ ਇਹ ਭਾਸ਼ਣ ਇੱਕ ਤਰ੍ਹਾਂ ਨਾਲ ਉਹਨਾਂ ਧਮਕੀਆਂ ਦਾ ਜਵਾਬ ਸੀ, ਡਾਕਟਰ ਅੰਬੇਦਕਰ ਦਾ ਦਿੱਤਾ ਹੋਇਆ, ਤੇ ਅੱਗੇ ਕੀ ਕਰਨਾ ਉਹਦਾ ਰਸਤਾ ਵੀ ਸੀ।
ਬੜੀ ਦਿਲਚਸਪ ਗੱਲ ਹੈ। ਮਤਲਬ ਸੰਘਰਸ਼ ਸਿਰਫ ਪਾਣੀ ਤੇ ਨਹੀਂ ਰੁਕਿਆ, ਸਿੱਧਾ ਰੋਜ਼ੀ ਰੋਟੀ ਤੇ ਆ ਗਿਆ।
ਹਾਂ।
ਤਾਂ ਫਿਰ ਇਸ ਭਾਸ਼ਣ ਦਾ ਮੁੱਖ ਜ਼ੋਰ ਕਿਸ ਗੱਲ ਤੇ ਸੀ?
ਦੇਖੋ, ਡਾਕਟਰ ਅੰਬੇਡਕਰ ਨੇ ਪਹਿਲਾਂ ਤਾਂ ਉਹਨਾਂ ਚੇਤਾਵਨੀਆਂ ਦਾ ਜ਼ਿਕਰ ਕੀਤਾ।
ਕਿਹੜੀਆਂ ਚੇਤਾਵਨੀਆਂ?
ਜਿਹੜੀਆਂ ਸਵਰਨ ਆਗੂ ਦੇ ਰਹੇ ਸੀ। ਜਿਵੇਂ ਮੁੰਬਈ ਦਾ ਇੱਕ ਪੱਤਰਕਾਰ ਸੀ ਚਿਤਰਾਵ ਸ਼ਾਸਤਰੀ, ਸਵਰਾਜੀ ਅਖਬਾਰ ਦਾ। ਉਹ ਲੋਕ ਕਹਿ ਰਹੇ ਸੀ ਬਈ ਇਸ ਸੱਤਿਆਗ੍ਰਹਿ ਨਾਲ ਸਮਾਜ 'ਚ ਕਲੇਸ਼ ਵਧੂਗਾ, ਖੂਨ ਖਰਾਬਾ ਹੋ ਸਕਦਾ, ਤੇ ਕਿਉਂਕਿ ਅਛੂਤ ਲੋਕ ਆਰਥਿਕ ਤੌਰ ਤੇ ਪਰਜੀਵੀ ਨੇ।
ਪਰਜੀਵੀ? ਇਹ ਤਾਂ ਬਹੁਤ ਸਖਤ ਸ਼ਬਦ ਵਰਤਿਆ।
ਹਾਂਜੀ, ਬਹੁਤ ਸਖਤ। ਕਹਿੰਦੇ ਸੀ ਕਿਉਂਕਿ ਉਹ ਪਰਜੀਵੀ ਨੇ ਤਾਂ ਬਾਈਕਾਟ ਕਰਕੇ ਉਹਨਾਂ ਨੂੰ ਭੁੱਖੇ ਮਾਰਿਆ ਜਾ ਸਕਦਾ ਹੈ।
ਫਿਰ ਡਾਕਟਰ ਅੰਬੇਦਕਰ ਨੇ ਇਸ ਇਲਜ਼ਾਮ ਨੂੰ, ਇਸ ਧਮਕੀ ਨੂੰ ਕਿਵੇਂ ਲਿਆ?
ਉਹਨਾਂ ਨੇ ਸਿੱਧਾ ਟੱਕਰ ਲਈ ਇਸ ਗੱਲ ਨਾਲ। ਉਹਨਾਂ ਨੇ ਸਵਾਲ ਚੁੱਕਿਆ। ਕਹਿੰਦੇ ਜੇ ਫੈਕਟਰੀ ਮਾਲਕ ਹੜਤਾਲੀ ਮਜ਼ਦੂਰਾਂ ਦਾ ਬਾਈਕਾਟ ਕਰਨ, ਉਹ ਗਲਤ ਹੈ।
ਹਾਂ, ਉਹ ਤਾਂ ਗਲਤ ਹੀ ਹੈ।
ਤਾਂ ਫਿਰ ਜਿਹੜੇ ਲੋਕ ਸਮਾਜਿਕ ਬਰਾਬਰੀ ਲਈ ਲੜ ਰਹੇ ਨੇ, ਉਹਨਾਂ ਦਾ ਬਾਈਕਾਟ ਕਰਨਾ ਧਰਮ ਕਿਵੇਂ ਹੋ ਗਿਆ?
ਸਹੀ ਗੱਲ ਹੈ।
ਉਹਨਾਂ ਸਾਫ਼ ਕਿਹਾ ਕਿ ਇਹ ਚੇਤਾਵਨੀਆਂ ਨਹੀਂ, ਇਹ ਤਾਂ ਸਿੱਧੀਆਂ ਧਮਕੀਆਂ ਨੇ, ਜ਼ਹਿਰ 'ਚ ਲਪੇਟ ਕੇ ਦਿੱਤੀਆਂ ਹੋਈਆਂ।
ਨਾਲੇ ਉਹਨਾਂ ਇਹ ਵੀ ਸਮਝਾਇਆ ਕਿ ਦੇਖੋ, ਬਾਈਕਾਟ ਦੋ ਧਾਰੀ ਤਲਵਾਰ ਹੁੰਦਾ।
ਅੱਛਾ, ਉਹ ਕਿਵੇਂ?
ਖਾਸ ਕਰਕੇ ਉਦੋਂ ਜਦੋਂ ਰਿਸ਼ਤਾ ਸਿਰਫ ਇੱਕ ਪਾਸੜ ਬਾਣ ਦਾ ਨਾ ਹੋਵੇ, ਜਦੋਂ ਲੈਣ ਦੇਣ ਹੋਵੇ, ਸੇਵਾਵਾਂ ਦਾ ਵਟਾਂਦਰਾ ਹੋਵੇ, ਜਿਵੇਂ ਮਾਲਿਕ ਨੌਕਰ। ਉਹਨਾਂ ਸਵਦੇਸ਼ੀ ਅੰਦੋਲਨ ਦੀ ਮਿਸਾਲ ਵੀ ਦਿੱਤੀ ਕਿ ਉਹ ਕਿਉਂ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋਇਆ ਸੀ।
ਪਰ ਇਹ ਵੀ ਤਾਂ ਹੈ ਨਾ ਕਿ ਡਾਕਟਰ ਅੰਬੇਡਕਰ ਨੇ ਮੰਨਿਆ ਵੀ ਕਿ ਮਾਹਰ ਭਾਈਚਾਰਾ ਖਾਸ ਤੌਰ ਤੇ ਕਮਜ਼ੋਰ ਸੀ ਇਸ ਮਾਮਲੇ 'ਚ, ਆਰਥਿਕ ਬਾਈਕਾਟ ਲਈ।
ਬਿਲਕੁਲ ਮੰਨਿਆ।
ਉਹ ਕਮਜ਼ੋਰੀ ਕਿਉਂ ਸੀ? ਕੀ ਕਾਰਨ ਸੀ?
ਹਾਂਜੀ, ਉਹਨਾਂ ਨੇ ਕਿਹਾ ਇਹਦੀ ਜੜ ਹੈਗੀ ਆ ਵਤਨ ਪ੍ਰਣਾਲੀ।
ਵਤਨ ਪ੍ਰਣਾਲੀ, ਇਹ ਕੀ ਸੀ?
ਦੇਖੋ, ਵਤਨ ਨਾ ਇੱਕ ਤਰ੍ਹਾਂ ਦੀ ਜੱਦੀ ਪਿੰਡ ਪੱਧਰ ਦੀ ਸੇਵਾ ਸੀ। ਮਾਹਰ ਲੋਕ ਪਿੰਡ ਦੇ ਕੰਮ ਕਰਦੇ ਸੀ, ਕੁਝ ਸਰਕਾਰੀ ਕੰਮ ਵੀ, ਪਰ ਪੈਸੇ, ਤਨਖਾਹ ਉਹ ਸਰਕਾਰ ਤੋਂ ਨਹੀਂ ਸੀ ਮਿਲਦੀ।
ਅੱਛਾ, ਫਿਰ ਕਿੱਥੋਂ?
ਉਹ ਮਿਲਦੀ ਸੀ ਪਿੰਡ ਦੇ ਸਵਰਨ ਲੋਕਾਂ ਤੋਂ ਬਲੂਤੇ ਦੇ ਰੂਪ 'ਚ, ਮਤਲਬ ਫਸਲ ਦਾ ਹਿੱਸਾ ਜਾਂ ਕੋਈ ਹੋਰ ਚੀਜ਼।
ਓਹੋ, ਯਾਨੀ ਪੂਰੀ ਤਰ੍ਹਾਂ ਨਿਰਭਰਤਾ ਹੋ ਗਈ ਉਹਨਾਂ ਤੇ।
ਬਿਲਕੁਲ, ਇਹੀ ਗੱਲ ਉਹਨਾਂ ਨੇ ਸਮਝਾਈ। ਇਹ ਸਿਸਟਮ ਉਹਨਾਂ ਨੂੰ ਪੂਰੀ ਤਰ੍ਹਾਂ ਸਵਰਨਾਂ ਤੇ ਨਿਰਭਰ ਬਣਾਉਂਦਾ ਸੀ।
ਤਾਂ ਇਹ ਸਿਰਫ ਕੋਈ ਰਵਾਇਤ ਨਹੀਂ ਸੀ, ਇਹ ਤਾਂ ਆਰਥਿਕ ਗੁਲਾਮੀ ਦੀ ਜੜ ਸੀ ਇੱਕ ਤਰ੍ਹਾਂ ਨਾਲ।
ਦਰੁਸਤ ਕਿਹਾ ਤੁਸੀਂ। ਜੇ ਕਦੀ ਮਾਹਰ ਭਾਈਚਾਰੇ ਨੇ ਆਪਣੇ ਹਾਲਾਤ ਸੁਧਾਰਨ ਦੀ ਕੋਸ਼ਿਸ਼ ਕੀਤੀ ਵੀ ਨਾ, ਜਿਵੇਂ ਮਰੇ ਜਾਨਵਰ ਖਾਣ ਤੋਂ ਨਾ ਕਰਤੀ ਜਾਂ ਚੰਗੇ ਕੱਪੜੇ ਪਾਉਣ ਲੱਗ ਪਏ, ਤਾਂ ਪਿੰਡ ਦੇ ਜਿਹੜੇ ਸਵਰਨ ਅਧਿਕਾਰੀ ਹੁੰਦੇ ਸੀ, ਪਾਟਿਲ, ਕੁਲਕਰਨੀ ਵਗੈਰਾ ਤੇ ਹੋਰ ਲੋਕ, ਉਹ ਇਸੇ ਵਤਨ ਸਿਸਟਮ ਨੂੰ ਹਥਿਆਰ ਬਣਾ ਲੈਂਦੇ ਸੀ।
ਹਾਂ, ਜਿਵੇਂ? ਅੱਛਾ, ਮਤਲਬ?
ਮਤਲਬ ਝੂਠੀਆਂ ਸ਼ਿਕਾਇਤਾਂ ਕਰਕੇ, ਕੰਮ 'ਚ ਨੁਕਸ ਕੱਢ ਕੇ ਉਹਨਾਂ ਨੂੰ ਸਜ਼ਾ ਦਿੰਦੇ ਸੀ, ਦਬਾਅ ਬਣਾਉਂਦੇ ਸੀ।
ਤਾਂ ਫਿਰ ਇਸ ਜਕੜ ਚੋਂ ਨਿਕਲਣ ਦਾ ਰਸਤਾ ਡਾਕਟਰ ਅੰਬੇਡਕਰ ਨੇ ਕੋਈ ਹੱਲ ਦੱਸਿਆ?
ਹਾਂਜੀ, ਉਹਨਾਂ ਨੇ ਤਿੰਨ ਬਹੁਤ ਠੋਸ, ਮਤਲਬ ਅਮਲੀ ਸੁਝਾਅ ਦਿੱਤੇ। ਪਹਿਲਾ ਸੀ ਵਤਨ ਛੱਡੋ।
ਵਤਨ ਛੱਡੋ, ਪਰ ਕਿਵੇਂ?
ਉਹਦੇ ਵੀ ਦੋ ਤਰੀਕੇ ਦੱਸੇ। ਕਹਿੰਦੇ ਜਾਂ ਤਾਂ ਸਰਕਾਰ ਨੂੰ ਲਗਾਨ ਦਿਓ, ਜ਼ਮੀਨ ਆਪਣੇ ਨਾਂ ਕਰਾਓ ਤੇ ਵਤਨ ਦੀ ਨੌਕਰੀ ਤੋਂ ਮੁਕਤ ਹੋ ਜਾਓ, ਜਾਂ ਫਿਰ ਪਿੰਡ ਵਾਲਿਆਂ ਤੋਂ ਬਲੂਤੇ ਲੈਣੇ ਬੰਦ ਕਰੋ ਤੇ ਸਰਕਾਰ ਤੋਂ ਸਿੱਧੀ ਨਕਦ ਤਨਖਾਹ ਮੰਗੋ।
ਨਿਰਭਰਤਾ ਘਟਾਉਣ ਲਈ।
ਬਿਲਕੁਲ।
ਠੀਕ ਹੈ, ਇਹ ਤਾਂ ਹੋ ਗਿਆ ਵਤਨ ਛੱਡਣ ਦੀ ਗੱਲ, ਪਰ ਫਿਰ ਪਿੰਡ 'ਚ ਰਹਿਣਾ ਸ਼ਾਇਦ ਹੋਰ ਔਖਾ ਹੋ ਜਾਂਦਾ। ਰਹਿਣ ਦੇ ਪ੍ਰਬੰਧ ਬਾਰੇ ਵੀ ਕੁਝ ਕਿਹਾ?
ਹਾਂ, ਇਹੀ ਦੂਜਾ ਸੁਝਾਅ ਸੀ, ਬਹੁਤ ਅਹਿਮ। ਉਹਨਾਂ ਕਿਹਾ ਵੱਖਰੀਆਂ ਬਸਤੀਆਂ ਵਸਾਓ।
ਵੱਖਰੀਆਂ ਬਸਤੀਆਂ, ਪਿੰਡ ਤੋਂ ਬਾਹਰ?
ਹਾਂ, ਕਹਿੰਦੇ ਪਿੰਡਾਂ 'ਚ ਜਿਹੜੀਆਂ ਛੋਟੀਆਂ-ਛੋਟੀਆਂ ਖਿੰਡੀਆਂ ਜੀਆਂ ਮਾਹਰ ਬਸਤੀਆਂ ਨੇ, ਉਹਨਾਂ ਨੂੰ ਛੱਡੋ, ਵੱਡੀਆਂ ਇਕੱਠੀਆਂ ਬਸਤੀਆਂ ਵਸਾਓ, ਭਾਵੇਂ ਜੰਗਲ ਦੀ ਜ਼ਮੀਨ ਲੈ ਕੇ ਵਸਾਉਣੀਆਂ ਪੈਣ।
ਅੱਛਾ, ਇਸ ਨਾਲ ਕੀ ਫਾਇਦਾ ਹੋਣਾ ਸੀ?
ਇੱਕ ਤਾਂ ਸੁਰੱਖਿਆ ਵਧਣੀ ਸੀ, ਇਕੱਠ 'ਚ ਤਾਕਤ ਹੁੰਦੀ ਹੈ ਨਾ। ਦੂਜਾ, ਨਵੇਂ ਕੰਮ ਧੰਦੇ ਸ਼ੁਰੂ ਕਰਨ ਦੇ ਮੌਕੇ ਮਿਲਣੇ ਸੀ, ਖੇਤੀ, ਦੁਕਾਨਦਾਰੀ, ਕੋਈ ਦਰਜੀ ਦਾ ਕੰਮ। ਤੇ ਤੀਜੀ ਬਹੁਤ ਵੱਡੀ ਗੱਲ।
ਉਹ ਕੀ?
ਬੱਚਿਆਂ ਦੇ ਮਨਾਂ 'ਚੋਂ ਉਹ ਛੂਆ-ਛਾਤ ਕਰਕੇ ਜਿਹੜੀ ਹੀਣ ਭਾਵਨਾ ਆ ਜਾਂਦੀ ਹੈ, ਉਹ ਦੂਰ ਹੋਣੀ ਸੀ। ਉਹਨਾਂ ਨੇ ਮੈਸੂਰ ਰਿਆਸਤ ਦੀ ਮਿਸਾਲ ਵੀ ਦਿੱਤੀ ਕਿ ਉੱਥੇ ਇਵੇਂ ਹੋ ਰਿਹਾ ਸੀ।
ਵਾਹ, ਸੁਰੱਖਿਆ, ਰੁਜ਼ਗਾਰ ਤੇ ਸਵੈਮਾਣ।
ਤਿੰਨੇ ਗੱਲਾਂ। ਤੇ ਤੀਜਾ ਨੁਕਤਾ ਕੀ ਸੀ ਫਿਰ ਇਸ ਰਣਨੀਤੀ ਦਾ?
ਤੀਜਾ ਸੁਝਾਅ ਸੀ ਕੋਈ ਨਵਾਂ ਕਿੱਤਾ ਅਪਣਾਉਣ ਦਾ। ਖਾਸ ਤੌਰ ਤੇ ਉਹਨਾਂ ਨੇ ਜ਼ੋਰ ਦਿੱਤਾ ਖਾਦੀ ਬੁਣਨ ਦੇ ਕੰਮ ਤੇ।
ਖਾਦੀ ਬੁਣਨ ਤੇ?
ਹਾਂਜੀ, ਤੇ ਇਹਦੇ ਨਾਲ ਉਹਨਾਂ ਨੇ ਇੱਕ ਬੜਾ ਕਮਾਲ ਦਾ ਆਈਡੀਆ ਦਿੱਤਾ। ਕਹਿੰਦੇ ਜੇ ਸਾਰੇ ਮਾਰ ਇਹ ਪ੍ਰਣ ਕਰ ਲੈਣ ਕਿ ਅਸੀਂ ਸਿਰਫ ਆਪਣੇ ਭਾਈਚਾਰੇ ਦੀ ਬਣਾਈ ਖਾਦੀ ਹੀ ਪਾਵਾਂਗੇ, ਤਾਂ ਫਿਰ ਆਪਣੀ ਬਣਾਈ ਖਾਦੀ ਵੇਚਣ ਲਈ ਬਾਹਰ ਮਾਰਕੀਟ ਲੱਭਣ ਦੀ ਲੋੜ ਹੀ ਨਹੀਂ ਪੈਣੀ।
ਸਹੀ ਗੱਲ ਹੈ, ਆਪਣੀ ਕੌਮ ਹੀ ਆਪਣੀ ਮੰਡੀ ਬਣ ਗਈ।
ਬਿਲਕੁਲ, ਆਪਣੀ ਕੌਮ ਹੀ ਇੱਕ ਬਹੁਤ ਵੱਡੀ ਮੰਡੀ ਬਣ ਜਾਵੇਗੀ।
ਵਾਹ, ਇਹ ਤਾਂ ਕਮਾਲ ਦੀ ਸੋਚ ਸੀ। ਮਤਲਬ ਆਪਣੀ ਹੀ ਮੰਡੀ ਬਣਾ ਲੈਣਾ, ਇਹ ਸਵੈ ਨਿਰਭਰਤਾ ਦਾ ਕਿੰਨਾ ਠੋਸ ਰੂਪ ਹੈ। ਤਾਂ ਫਿਰ ਇਹ ਤਾਂ ਸਾਫ਼ ਹੋ ਗਿਆ ਕਿ ਡਾਕਟਰ ਅੰਬੇਡਕਰ ਲਈ ਆਰਥਿਕ ਆਜ਼ਾਦੀ ਕਿੰਨੀ ਜ਼ਿਆਦਾ ਜ਼ਰੂਰੀ ਸੀ।
ਬਹੁਤ ਜ਼ਿਆਦਾ। ਉਹਨਾਂ ਦਾ ਸਾਫ਼ ਮੰਨਣਾ ਸੀ ਕਿ ਜਦੋਂ ਤੱਕ ਕੋਈ ਕੌਮ, ਕੋਈ ਭਾਈਚਾਰਾ ਆਰਥਿਕ ਤੌਰ ਤੇ ਦੂਜਿਆਂ ਦੇ ਹੱਥਾਂ ਵੱਲ ਵੇਖਦਾ, ਉਹਨਾਂ ਤੇ ਨਿਰਭਰ ਹੈ, ਉਦੋਂ ਤੱਕ ਉਹ ਸਹੀ ਮਾਇਨਿਆਂ 'ਚ ਨਾ ਸਮਾਜਿਕ ਬਰਾਬਰੀ ਲੈ ਸਕਦਾ, ਨਾ ਆਪਣਾ ਸਵਮਾਨ ਹਾਸਲ ਕਰ ਸਕਦਾ। ਆਰਥਿਕ ਆਜ਼ਾਦੀ ਹੀ ਸਮਾਜਿਕ ਗੁਲਾਮੀ ਦੀਆਂ ਬੇੜੀਆਂ ਤੋੜ ਸਕਦੀ ਸੀ। ਉਹਨਾਂ ਨੇ ਗੱਲ ਹੋਰ ਪੱਕੀ ਕਰਨ ਲਈ ਮਹਾਭਾਰਤ ਦਾ ਹਵਾਲਾ ਵੀ ਦਿੱਤਾ ਸੀ, ਭੀਸ਼ਮ ਪਿਤਾਮਾ ਦਾ।
ਅੱਛਾ, ਕੀ ਕਿਹਾ ਸੀ?
ਉਹਨਾਂ ਨੇ ਉਹ ਸ਼ਲੋਕ ਦੱਸਿਆ, ਅਰਥस्य ਪੁਰਸ਼ੋ ਦਾਸੋ ਦਾਸਸਤਵਰਥੋ ਨਾ ਕਸਯਚਿਤ।
ਇਹਦਾ ਮਤਲਬ?
ਮਤਲਬ ਕਿ ਇਨਸਾਨ ਪੈਸੇ ਦਾ, ਧਨ ਦਾ, ਅਰਥ ਦਾ ਗੁਲਾਮ ਹੈ। ਪੈਸਾ ਕਿਸੇ ਦਾ ਗੁਲਾਮ ਨਹੀਂ। ਕਹਿੰਦੇ ਇਸੇ ਆਰਥਿਕ ਮਜਬੂਰੀ ਕਰਕੇ ਭੀਸ਼ਮ ਪਿਤਾਮਾ ਸੱਚ ਜਾਣਦੇ ਹੋਏ ਵੀ ਕਿ ਪਾਂਡਵ ਸਹੀ ਨੇ,
ਹਾਂ, ਫਿਰ ਵੀ ਕੌਰਵਾਂ ਵੱਲੋਂ ਲੜੇ।
ਹਾਂਜੀ, ਕੌਰਵਾਂ ਵੱਲੋਂ ਲੜਨ ਲਈ ਮਜਬੂਰ ਸੀ, ਕਿਉਂਕਿ ਉਹਨਾਂ ਦਾ ਨਮਕ ਖਾਂਦੇ ਸੀ, ਉਹਨਾਂ ਤੇ ਆਰਥਿਕ ਤੌਰ ਤੇ ਨਿਰਭਰ ਸੀ।
ਤਾਂ ਕਹਿਣ ਦਾ ਭਾਵ ਏ ਕਿ 1927 ਦਾ ਇਹ ਭਾਸ਼ਣ ਸਿਰਫ ਇੱਕ ਤਕਰੀਰ ਨਹੀਂ ਸੀ, ਇਹ ਤਾਂ ਆਰਥਿਕ ਤਾਕਤ ਰਾਹੀਂ ਸਮਾਜਿਕ ਨਿਆਂ ਲੈਣ ਦਾ ਪੂਰਾ ਇੱਕ ਨਕਸ਼ਾ ਸੀ, ਇੱਕ ਬਲੂਪ੍ਰਿੰਟ ਸੀ।
ਸਹੀ ਕਿਹਾ।
ਉਹਨਾਂ ਨੇ ਸਿਰਫ ਮੁਸ਼ਕਿਲ ਨਹੀਂ ਦੱਸੀ, ਉਹਦੇ ਚੋਂ ਨਿਕਲਣ ਦੇ ਬੜੇ ਠੋਸ ਰਸਤੇ ਵੀ ਦੱਸੇ।
ਬਿਲਕੁਲ। ਤੇ ਇਹ ਭਾਸ਼ਣ ਅੱਜ ਵੀ ਸਾਨੂੰ ਯਾਦ ਕਰਾਉਂਦਾ ਹੈ ਕਿ ਕਿਵੇਂ ਸਾਡੇ ਆਰਥਿਕ ਢਾਂਚੇ ਸਾਡੇ ਸਮਾਜਿਕ ਰਿਸ਼ਤਿਆਂ ਨੂੰ, ਸਾਡੇ ਮਾਣ ਸਨਮਾਨ ਨੂੰ ਕਿੰਨਾ ਡੂੰਘਾ ਅਸਰ ਪਾਉਂਦੇ ਨੇ। ਜਿਹੜੇ ਕਮਜ਼ੋਰ ਵਰਗ ਨੇ, ਉਹਨਾਂ ਦੀ ਤਰੱਕੀ ਲਈ ਆਰਥਿਕ ਤੌਰ ਤੇ ਆਪਣੇ ਪੈਰਾਂ ਤੇ ਖੜ੍ਹੇ ਹੋਣਾ ਕਿੰਨੀ ਬੁਨਿਆਦੀ ਲੋੜ ਹੈ।
ਤੇ ਜਾਂਦੇ ਜਾਂਦੇ ਇਹ ਗੱਲ ਸੋਚਣ ਲਈ ਛੱਡ ਜਾਂਦੀ ਹੈ ਕਿ ਕੀ ਸਿਰਫ ਆਰਥਿਕ ਤੌਰ ਤੇ ਮਜ਼ਬੂਤ ਹੋਣਾ ਹੀ ਕਾਫੀ ਹੈ, ਜਾਂ ਫਿਰ ਜਿਹੜੀ ਮਾਨਸਿਕਤਾ ਦੀ ਗੱਲ ਡਾਕਟਰ ਅੰਬੇਡਕਰ ਨੇ ਕੀਤੀ ਸੀ, ਉਹ ਹੀਣ ਭਾਵਨਾ,
ਹਾਂ, ਉਹ ਬਹੁਤ ਜ਼ਰੂਰੀ ਨੁਕਤਾ ਸੀ।
ਉਸ ਨੂੰ ਜੜ੍ਹੋਂ ਪੁੱਟਣਾ ਵੀ ਉਨਾ ਹੀ ਲਾਜ਼ਮੀ ਹੈ। ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।
ਹਾਂ, ਤਾਂ ਠੀਕ ਹੈ ਸਾਥੀਓ, ਅਸੀਂ ਇੰਜੀਨੀਅਰ Hardip Singh Chumber ਪਟਿਆਲਾ ਅਤੇ ਮੈਂ ਨੀਰਜਾ ਭਾਰਤੀ ਤੁਹਾਡੇ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਭਾਸ਼ਣਾਂ ਦਾ ਵਿਸ਼ਲੇਸ਼ਣ ਕਰਕੇ ਉਹਨਾਂ ਦੀ ਵਿਚਾਰਧਾਰਾ ਨੂੰ ਸਮਝਣ ਲਈ ਵੀਡੀਓ ਬਣਾਉਂਦੇ ਰਹਾਂਗੇ। ਇਹਨਾਂ ਨੂੰ ਦੇਖਦੇ ਰਹੋ ਅਤੇ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰਦੇ ਰਹੋ। ਸਾਨੂੰ ਉਮੀਦ ਹੈ ਤੁਸੀਂ ਸਾਨੂੰ ਹਮੇਸ਼ਾ ਦੀ ਤਰ੍ਹਾਂ ਹੀ ਉਤਸ਼ਾਹਿਤ ਕਰਦੇ ਰਹੋਗੇ। ਸਾਡਾ YouTube channel ਹੈ EQUALITY AND JUSTICE Patiala ਅਤੇ WhatsApp number 9463601616 ਹੈ। ਇਸ ਨੂੰ ਹਮੇਸ਼ਾ ਯਾਦ ਰੱਖੋ। ਹੁਣ ਅਸੀਂ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ ਸਾਥੀਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।